ਲੱਗਦੀ ਲਾਹੌਰ ਦੀ ਆ ਲਿਖਣ ਅਤੇ ਗਾਉਣ ਵਾਲੇ ਗੁਰੂ ਰੰਧਾਵਾ ਨੂੰ ਹੁਣ ਤੁਸੀਂ ਉਹਨਾਂ ਦੀ ਨਵੀਂ ਆਉਣ ਵਾਲੀ ਫਿਲਮ ਸ਼ਾਹਕੋਟ ਵਿੱਚ ਵੇਖ ਸਕੋਗੇ, ਜੋ ਚਾਰ ਅਕਤੂਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਇਸ ਫਿਲਮ ਦੇ ਬਾਰੇ ਅੱਜ ਦੁਪਹਿਰ ਮੈਨੂੰ ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ।
ਪਰਦੇਸੀ ਹੋ ਜਾਣਾ ਵੀ ਕਿਸ ਮਸਲੇ ਦਾ ਹੱਲ ਹੈ? ਇਹ ਦਾਣੇ ਪਾਣੀ ਦਾ ਚੱਕਰ ਹੈ, ਕੋਈ ਹੋਰ ਹੀ ਗੱਲ ਹੈ? ਸ਼ਾਹਕੋਟ ਮੇਰੇ ਨਾਲੋਂ ਵੱਧ ਨੇੜੇ ਡਾਇਰੈਕਟਰ ਸਾਹਿਬ ਦੇ, ਜਿਨ੍ਹਾਂ ਨੇ ਸਟੋਰੀ ਲਿਖੀ ਹੈ। ਮੇਰੀ ਜਗ੍ਹਾ ਕੋਈ ਵੀ ਹੋ ਸਕਦਾ ਸੀ ਫਿਲਮ ਦੇ ਵਿੱਚ, ਬਟ ਉਹਨਾਂ ਦੀ ਵਡਿਆਈ ਹੈ ਕਿ ਉਹਨਾਂ ਨੇ ਮੈਨੂੰ ਫਿਲਮ 'ਚ ਲਿਆ ਤੇ ਮੌਕਾ ਦਿੱਤਾ ਐਕਟਿੰਗ ਕਰਨ ਦਾ। ਔਰ ਸ਼ਾਹਕੋਟ ਬਹੁਤ ਹੀ ਵਧੀਆ ਸਟੋਰੀ ਹੈ ਜੀ। ਇੱਕ ਇਨਸਾਨ ਜਿਹੜਾ ਆਪਣੇ ਘਰ ਵਾਪਸ ਜਾਣਾ ਚਾਹੁੰਦਾ, ਉਹਦੀ ਸਟੋਰੀ ਹੈ।
ਇੱਥੇ ਕੈਨੇਡਾ ਦੇ ਵਿੱਚ ਜਿਹੜੇ ਅਸੀਂ ਉੱਥੇ ਪੰਜਾਬ ਦੋ ਅਲੱਗ-ਅਲੱਗ ਹੈ ਤੇ ਉਹਨਾਂ ਪੰਜਾਬਾਂ ਦੇ ਅਲੱਗ ਹੋਣ ਦਾ ਜਿਹੜਾ ਦਰਦ ਹੈ ਲੋਕ ਮਹਿਸੂਸ ਕਰਦੇ ਆ ਜਨਰੇਸ਼ਨਸ ਤੋਂ, ਇੱਥੇ ਆ ਕੇ ਕੈਨੇਡਾ ਵਿੱਚ ਕਿਤੇ ਨਾ ਕਿਤੇ ਉਹ ਪੰਜਾਬ ਜੁੜਦੇ ਆ। ਕੀ ਇਹ ਇੱਕ ਕਾਰਨ ਹੈ ਕਿ ਤੁਸੀਂ ਆਪਣੀ ਸ਼ਾਹਕੋਟ ਦੀ ਜਿਹੜੀ ਗੱਲਬਾਤ ਪ੍ਰਮੋਸ਼ਨ ਲੈ ਕੇ ਇੱਥੇ ਆਏ ਹੋ?
ਨਹੀਂ, ਇੱਥੇ ਇਸ ਤੋਂ ਇਸ ਕੰਟਰੀ ਤੋਂ ਬਿਨਾਂ ਪ੍ਰਮੋਸ਼ਨ ਹੋ ਹੀ ਨਹੀਂ ਸਕਦੀ। ਇੱਥੇ ਇੰਨੇ ਸਾਡੇ ਪੰਜਾਬੀ ਨੇ, ਲਹਿੰਦੇ ਪੰਜਾਬ ਦੇ, ਚੜ੍ਹਦੇ ਪੰਜਾਬ ਦੇ, ਜਿਹੜੇ ਪ੍ਰਾਊਡਲੀ ਪੰਜਾਬੀ ਭਾਸ਼ਾ ਬੋਲਦੇ ਨੇ, ਪ੍ਰਾਊਡਲੀ ਕਲਚਰ ਨੂੰ ਰਿਪਰੈਜ਼ੈਂਟ ਕਰਦੇ ਨੇ, ਤੇ ਅਸੀਂ ਵੀ ਉਸੇ ਤਰੀਕੇ ਨਾਲ ਫਰੋਮ ਡੇ ਵਨ ਪੰਜਾਬੀ ਲਿਪੀ ਦਾ ਖਾ ਰਹੇ ਹਾਂ ਜੀ। ਪੰਜਾਬੀ ਮਾਂ ਬੋਲੀ ਦਾ ਹੀ ਦੇਣ ਆ ਕਿ ਜਿਹੜਾ ਅੱਜ ਮੈਨੂੰ ਲੋਕੀ ਜਾਣਦੇ ਨੇ ਜਾਂ ਮੇਰੇ ਗਾਣੇ ਮੈਂ ਲਿਖ ਪਾਉਂਦਾ ਵਾਂ ਜਾਂ ਮੈਂ ਗਾ ਪਾਉਂਦਾ ਵਾਂ, ਪੰਜਾਬੀ 'ਚ ਹੀ ਨੇ। ਤੇ ਕੈਨੇਡਾ ਹੋ ਗਿਆ, ਅਮਰੀਕਾ ਦੇ ਪੰਜਾਬੀ ਹੋ ਗਏ, ਇੰਗਲੈਂਡ 'ਚ ਰਹਿੰਦੇ ਪੰਜਾਬੀ, ਆਸਟ੍ਰੇਲੀਆ, ਨਿਊਜ਼ੀਲੈਂਡ, ਸਾਰੇ ਹਰ ਜਿੱਥੇ ਵੀ ਪੰਜਾਬੀ ਰਹਿੰਦੇ ਨੇ ਉਹ ਪ੍ਰਾਊਡਲੀ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਦੇ ਨੇ, ਤੇ ਉਹਨਾਂ 'ਚੋਂ ਮੈਂ ਵੀ ਇੱਕ ਹਾਂ ਜੀ। ਉਹ ਵੱਖਰੀ ਗੱਲ ਮੈਂ ਇੰਡੀਆ ਰਹਿੰਦਾ, ਬਟ ਇਸ ਕੰਟਰੀ ਤੋਂ ਬਿਨਾਂ ਪ੍ਰਮੋਸ਼ਨ ਅਧੂਰੀ ਆ। ਸੋ ਸਾਰਿਆਂ ਦਾ ਧੰਨਵਾਦ ਪਿਆਰ ਕਰਨ ਵਾਸਤੇ।
ਕੋਵਿਡ ਤੋਂ ਬਾਅਦ ਅਸੀਂ ਵੈਸੇ ਹੀ ਕਈ ਤਰ੍ਹਾਂ ਨਾਲ ਮੈਂਟਲੀ ਬਿਖਰੇ ਪਏ ਹਾਂ, ਸੋ ਇੱਕ ਜ਼ਰੂਰਤ ਹੈ ਕਿ ਕੋਈ ਲੜੀ ਸਾਨੂੰ ਆ ਕੇ ਜੋੜੇ। ਤੁਹਾਡੀ ਫਿਲਮ ਜਿਹੜੀ ਸ਼ਾਹਕੋਟ ਹੈ, ਉਹ ਕਿਸ ਤਰ੍ਹਾਂ ਦਾ ਇੰਪੈਕਟ ਲੈ ਕੇ ਆਏਗੀ ਹਿਊਮੈਨਿਟੀ ਵਾਸਤੇ?
ਸੀ ਇਹ ਜਿਹੜੀ ਸਾਡੀ ਸਟੋਰੀ ਹੈ, ਰੀਅਲ ਇਨਸੀਡੈਂਟ ਬੇਸਡ ਸਟੋਰੀ ਆ। ਉੱਥੋਂ ਇੰਸਪਾਇਰ ਹੋ ਕੇ ਆਪਾਂ ਫਿਲਮ ਬਣਾਈ ਆ। ਨਾ ਅਸੀਂ ਕਰੈਕਟਰ ਉਹ ਉਹ ਨਹੀਂ ਲਿਆ, ਬਟ ਇੰਸਪੀਰੇਸ਼ਨ ਉੱਥੋਂ ਦੋ ਹਜ਼ਾਰ ਇੱਕ ਦੋ ਦੇ ਵਿੱਚ ਜਦੋਂ ਜਿਹੜੇ ਡੰਕੀ ਲਾ ਕੇ ਲੋਕੀ ਬਾਹਰ ਆਉਂਦੇ ਸੀ, ਮੁੰਡੇ ਕੁੜੀਆਂ, ਉਦੋਂ ਉਹਨਾਂ ਚੋਂ ਉਹਨਾਂ ਤੋਂ ਹੀ ਇੱਕ ਸਟੋਰੀ ਆ ਜਿਹੜਾ ਟਰਕੀ ਤੋਂ ਪ੍ਰਿਜ਼ਨਰ ਐਕਸਚੇਂਜ ਪ੍ਰੋਗਰਾਮ ਦੇ ਦੌਰਾਨ ਪਾਕਿਸਤਾਨ ਭੇਜ ਦਿੱਤੇ ਜਾਂਦੇ ਰਹੇ ਨੇ ਇੰਡੀਅਨਸ, ਉਹਨਾਂ ਦੀ ਸਟੋਰੀ ਆ। ਤੇ I think ਸਾਡੀ ਫਿਲਮ ਦੇ ਵਿੱਚ ਪਿਆਰ ਦੀ ਗੱਲ ਕੀਤੀ ਗਈ ਹੈ, ਸਾਡੀ ਫਿਲਮ ਦੇ ਵਿੱਚ ਘਰ ਵਾਪਸ ਆਉਣ ਦੀ ਗੱਲ ਕੀਤੀ ਗਈ ਹੈ। ਸਾਡੀ ਫਿਲਮ ਦੇ ਗਾਣੇ ਬਹੁਤ ਖੂਬਸੂਰਤ ਨੇ ਜਤਿੰਦਰ ਸ਼ਾਹ ਭਾਜੀ ਨੇ ਬਣਾਏ, ਤੇ ਸਕਰੀਨ ਪਲੇ ਬਹੁਤ ਵਧੀਆ, ਤੇ ਇੱਕ ਨਵਾਂ ਸਿਨੇਮਾ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਹੈ ਜੋ ਕਿ ਆਡੀਅੰਸ ਦੱਸੇਗੀ ਕਿ ਸਿਰਜਿਆ ਗਿਆ ਕਿ ਨਹੀਂ।
ਜਦੋਂ ਅਸੀਂ ਲੱਗਦੀ ਲਾਹੌਰ ਦੀ ਆ ਦੀ ਗੱਲ ਕਰਦੇ ਹਾਂ, ਉਹਦੇ ਤੋਂ ਤੁਹਾਨੂੰ ਬਹੁਤ ਸਾਰੇ ਜਿਹੜੇ ਸਾਡੇ ਲਹਿੰਦੇ ਪੰਜਾਬ ਦੇ ਪੰਜਾਬੀ ਹੈ ਉਹ ਵੀ ਤੁਹਾਨੂੰ ਬਹੁਤ ਪਿਆਰ ਕਰਦੇ ਆ। ਜਿਹੜੇ ਇੱਥੇ ਸਾਰੇ ਪੰਜਾਬੀ ਰਹਿੰਦੇ ਆ, ਉਹਨਾਂ ਦੇ ਲਈ ਕੀ ਮੈਸੇਜ ਹੈ ਤੁਹਾਡਾ?
ਮੈਸੇਜ ਆਹੀ ਹੈ ਜੀ ਕਿ ਪਹਿਲਾਂ ਤਾਂ ਜਿਹੜੇ ਕੰਮ ਲਈ ਤੁਸੀਂ ਘਰੋਂ ਨਿਕਲੇ ਹੋ ਉਹਨੂੰ ਨਾ ਭੁੱਲੋ, ਉਹਨੂੰ ਕੰਸਿਸਟੈਂਸੀ ਦੇ ਨਾਲ ਐਵਰੀਡੇ ਕਰਦੇ ਰਹੋ ਤੇ ਇੱਕ ਦਿਨ ਤੁਹਾਡਾ ਜ਼ਰੂਰ ਆਵੇਗਾ। ਤੁਸੀਂ ਜੋ ਵੀ ਸੋਚਿਆ ਵਾ, ਚਾਹੇ ਉਹ ਆਪਣੀ ਫੈਮਿਲੀ ਵਾਸਤੇ ਹੋਵੇ, ਚਾਹੇ ਆਪਣੇ ਪਰਸਨਲ ਕਰੀਅਰ ਲਈ ਹੋਵੇ, ਉਹ ਜ਼ਰੂਰ ਪੂਰਾ ਹੋਵੇਗਾ। ਔਰ ਸੈਕਿੰਡ, ਆਪਣੇ ਮੋਮ ਡੈਡ ਦੀ ਇੱਜ਼ਤ ਕਰਿਆ ਕਰੋ, ਉਹਨਾਂ ਦੇ ਨਾਲ ਰਿਹਾ ਕਰੋ, ਉਹਨਾਂ ਦੇ ਲਈ ਮਿਹਨਤ ਕਰਿਆ ਕਰੋ ਤਾਂ ਕਿ ਜੋ ਸੁਪਨੇ ਉਹਨਾਂ ਨੇ ਤੁਹਾਨੂੰ ਲੈ ਕੇ ਦੇਖੇ ਨੇ ਉਹ ਉਹ ਤੁਹਾਡੇ ਨਾਲ ਰਹਿੰਦਿਆਂ ਰਹਿੰਦਿਆਂ ਪੂਰੇ ਹੋਣ।